450 ਸਫਾ, 26 ਸਾਵਣ ਸੈਂਸ ਆਈ ਸੰਮਤ 11, ਪਿੰਡ ਫੱਤੂ ਚੱਕ, ਜ਼ਿਲ੍ਹਾ ਕਪੂਰਥਲਾ, ਹਜ਼ਾਰਾ ਸਿੰਘ ਦੇ ਗ੍ਰਹਿ।
ਧਰਨੀ ਕਹੇ ਜਨ ਭਗਤੋ, ਮਸਤਕ ਲਾਓ ਸਾਚੀ ਧੂੜ। ਟਿਕੇ ਧਰਮ ਧਾਰ ਖਾਕ ਰਮਾਈਆ। ਕਾਇਆ ਝੋਲੀ ਰੰਗ ਅਗਮਾ ਝਾੜੋ ਗੂੜ। ਆਦਿ ਜੁਗਾਦਿ ਜੁਗ ਚੌਂਕੜੀ ਉਤਰ ਕਦੇ ਨਾ ਜਾਈਆ। ਨਾਤਾ ਤੋੜੋ ਪੰਚ ਵਿਕਾਰਾ ਕੂੜ। ਮੋਹ ਵਿਕਾਰ ਹੰਕਾਰ ਰਹਿਣ ਕੋਇ ਨਾ ਪਾਈਆ। ਚਤੁਰ ਸੁਘੜ ਬਣੋ ਮੂਰਖ ਮੂੜ। ਅੰਧ ਅਗਿਆਨ ਦਾ ਡੇਰਾ ਢਾਈਆ। ਪੰਧ ਮੁਕਾਓ ਨੇੜਾ ਦੂਰ। ਆਵਣ ਜਾਵਣ ਰਹੇ ਨਾ ਰਾਈਆ। ਸਤਿਗੁਰ ਦਰਸ਼ਨ ਕਰੋ ਹਾਜ਼ਰ ਹਜ਼ੂਰ। ਹਜ਼ਰਤਾਂ ਦਾ ਮਾਲਕ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਸੰਗ ਆਪ ਨਿਭਾਈਆ। ਧਰਨੀ ਕਹੇ ਜਨ ਭਗਤੋ, ਪਰਮ ਪੁਰਖ ਬਣਾਓ ਧੁਰ ਦਾ ਸੰਗੀ। ਸਗਲਾ ਸਾਥੀ ਇੱਕ ਅਖਵਾਈਆ। ਦੇਵੇ ਵਸਤ ਨਾਮ ਅਣਮੰਗੀ, ਦਾਤ ਧੁਰ ਦੀ ਝੋਲੀ ਪਾਈਆ। ਪਿੱਠ ਹੋਣ ਨਾ ਦੇਵੇ ਨੰਗੀ, ਪੁਸ਼ਤ ਪਨਾਹ ਆਪਣਾ ਹੱਥ ਟਿਕਾਈਆ। ਅੰਮ੍ਰਿਤ ਸਰੋਵਰ ਧਾਰ ਨਹਾਏ ਗੰਗੀ, ਗੰਗੋਤਰੀ ਬੈਠੀ ਸੀਸ ਨਵਾਈਆ। ਤੁਹਾਡੇ ਨਾਲ ਪੂਰੀ ਕਰੇ ਪੂਰਬ ਸੰਧੀ, ਚਾਰ ਯੁਗ ਦਾ ਲੈਣਾ ਝੋਲੀ ਪਾਈਆ। ਦੀਨ ਮਜ਼ਹਬ ਤੋੜੇ ਪਾਬੰਦੀ, ਸ਼ਰਾ ਸ਼ਰੀਅਤ ਬਣੇ ਨਾ ਕੋਈ ਕਸਾਈਆ। ਦੀਨ ਮਜ਼ਹਬ ਤੋੜੇ ਪਾਬੰਦੀ, ਸ਼ਰਾ ਸ਼ਰੀਅਤ ਬਣੇ ਨਾ ਕੋਈ ਕਸਾਈਆ। ਆਤਮ ਧਾਰ ਦੇਵੇ ਸੱਚ ਸਗੰਧੀ, ਪਰਮਾਤਮਾ ਆਪਣਾ ਨਾਮ ਮਹਿਕਾਈਆ। ਲੱਖ 84 ਜਮ ਕੀ ਫਾਂਸੀ ਕੱਟੇ ਤੰਗੀ, ਆਵਣ ਜਾਵਣ ਗੇੜ ਰਹੇ ਨਾ ਰਾਈਆ। ਪੀਆ ਪ੍ਰੀਤਮ ਪਰਮ ਪੁਰਖ ਹਰ ਜਨ ਬਣਾਏ ਆਪਣੇ ਭਜੰਗੀ, ਭੁਜੰਗਮ ਹੋ ਕੇ ਵੇਖ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਮੇਲਾ ਲੈ ਮਿਲਾਈਆ। ਧਰਨੀ ਕੈ ਜਨ ਭਗਤੋ, ਪ੍ਰਭ ਦਾ ਮੇਲਾ ਕਰੋ ਕਾਇਆ ਮੰਦਰ। ਤਨ ਮਾਟੀ ਖਾਕ ਸੋਭਾ ਪਾਈਆ। ਪ੍ਰਕਾਸ਼ ਤੱਕੋ ਸਾਚੇ ਅੰਦਰ, ਸਾਢੇ ਤਿੰਨ ਹੱਥ ਹੋਵੇ ਰਸ਼ਨਾਈਆ। ਬਜਰ ਕਪਾਟੀ ਤੋੜੋ ਜੰਦਰ, ਤ੍ਰੈ ਗੁਣ ਲੇਖਾ ਰਹੇ ਨਾ ਰਾਈਆ। ਜਗਤ ਅੰਧੇਰਾ ਮਿਟੇ ਖੰਡਰ, ਨੂਰ ਨਰਾਨਾ ਡਗਮਗਾਈਆ।
ਮਨੁਆ ਦੈ ਦਿਸ਼ ਉਠ ਨਾ ਤਾਏ ਬੰਦਰ, ਮਨਸਾ ਜਗਤ ਨਾ ਹੋਏ ਹਲਕਾਈਆ। ਮਨਸਾ ਜਗਤ ਨਾ ਕੋਇ ਹਲਕਾਈਆ। ਸੱਚ ਪ੍ਰੇਮ ਦਾ ਮਾਣੋ ਆਨੰਦਨ, ਆਨੰਦ ਆਨੰਦ ਵਿੱਚੋਂ ਵਖਾਈਆ। ਚਰਨ ਧੂੜੀ ਖਾਕ ਰਮਾਓ ਚੰਦਨ, ਮਸਤਕ ਟਿੱਕੇ ਆਪ ਲਗਾਈਆ। ਸੱਚ ਦਵਾਰ ਕਰੋ ਬੰਦਨ, ਬੰਦਗੀ ਵਿੱਚ ਸੀਸ ਝੁਕਾਈਆ। ਤੁਹਾਡਾ ਲੈਣਾ ਦੇਣਾ ਪੂਰਾ ਕਰੇ ਤਤ ਭੰਜਨਾ। ਆਪ ਤੇਜ ਵਾਏ ਪ੍ਰਿਥਵੀ ਆਕਾਸ਼ ਆਪਣੇ ਰੰਗ ਰੰਗਾਈਆ। ਪੁਰਖ ਅਕਾਲਾ ਦੀਨ ਦਿਆਲਾ, ਆਦਿ ਜੁਗਾਦਿ ਸਦਾ ਦੁਖ ਭੈ ਭੰਜਨਾ। ਸ਼ਿਵ ਸਾਗਰ ਪਾਰ ਕਰਾਈਆ। ਨਾਮ ਨਿਧਾਨਾ ਨਿਜ ਨੇਤਰ ਪਾਏ ਅੰਜਨਾ, ਜਗਤ ਅੰਧੇਰਾ ਦਏ ਮਿਟਾਈਆ। ਏਥੇ ਓਥੇ ਸਦਾ ਸਹੇਲਾ ਬਣੇ ਸੱਜਣਾ, ਸਖਾ ਸਹਾਈ ਇੱਕ ਅਖਵਾਈਆ। ਜਿਸ ਦੀ ਮੰਜ਼ਲ ਸੰਤ ਸਹੇਲੇ ਲੰਘਣਾ, ਹਰ ਜਨ ਬੈਠਣਾ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਤ ਸੱਚ ਧੁਰ ਦਾ ਨਾਮ ਆਇਆ ਵੰਡਣਾ। ਵਸਤ ਅਮੋਲਕ ਕਾਇਆ ਗੋਲਕ ਆਪ ਟਿਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਦੇਵਨਹਾਰਾ ਸਾਚਾ ਵਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਤ ਸੱਚ ਧੁਰ ਦਾ ਨਾਮ ਆਇਆ ਵੰਡਣਾ। ਵਸਤ ਅਮੋਲਕ ਕਾਇਆ ਗੋਲਕ ਆਪ ਟਿਕਾਈਆ। ਪਿਆਰੀ ਹਰ ਸੰਗਤ ਜੀ, ਹਰ ਬਾਣੀ ਪੜ੍ਹਦਿਆਂ ਕੋਈ ਅੱਖਰ ਵਾਧਾ ਘਾਟਾ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤੇ ਹਜੂਰ ਸ਼ਹਿਨਸ਼ਾਹ ਜੀ ਆਪ ਬਖਸ਼ਣ ਜੋਗੇ ਬਖਸ਼ ਲੈਣਾ, ਹਰ ਸੰਗਤ ਵੀ ਮਾਫ ਕਰ ਦੇ। ਹੁਣ ਹਜੂਰ ਸ਼ਹਿਨਸ਼ਾਹ ਦਾ ਸੇਤੀ ਚੋਲਾ ਪੰਜ ਵਾਰਾਂ ਬੋਲਾਂਗੇ, ਸਾਰਿਆਂ ਨੇ ਸਾਥ ਦੇਣਾ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ।
ਸੋਹੰ।